ਡੀਨ ਫਾਦਰ ਜੋਸ਼ ਪਡਿਆਟੀ ਦੇ ਪ੍ਰਬੰਧਾਂ ਹੇਠ ਸੰਤਨੀ ਤਰੇਜਾ ਕੈਥੋਲਿਕ ਚਰਚ ਸੋਹਲ ਵਿਖੇ ਦੋ ਰੋਜ਼ਾ ਧਾਰਮਿਕ ਪਵਿੱਤਰ ਬਾਈਬਲ ਕਨਵੈਨਸ਼ਨ ਕਰਵਾਈ ਗਈ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਨੇ ਭਾਗ ਲਿਆ। ਇਸ ਮੌਕੇ ਤੇ ਕੇਰਲਾ ਤੋਂ ਆਏ ਹੋਏ ਸਾਜਿਤ ਜੋਸਫ ਨੇ ਪਰਮੇਸ਼ਵਰ ਦੇ ਬਚਨ ਦੇ ਨਾਲ ਲੋਕਾਂ ਨੂੰ ਜੋੜਨ ਦਾ ਪ੍ਰਯਾਸ ਕੀਤਾ। ਬਹੁਤ ਵੱਡਾ ਇਕੱਠ ਦੋ ਦਿਨ ਸੰਤਨੀ ਤਰੇਜਾ ਕੈਥੋਲਿਕ ਚਰਚ ਵਿਖੇ ਦੇਖਣ ਨੂੰ ਮਿਲਿਆ। ਇਸ ਮੌਕੇ ਤੇ ਡੀਨ ਫਾਦਰ ਜੋਸ਼ ਪਡੈਟੀ ਨੇ ਕਿਹਾ ਕਿ ਉਹਨਾਂ ਦਾ ਮੁੱਖ ਉਦੇਸ਼ ਲੋਕਾਂ ਨੂੰ ਸੱਚਾਈ ਦੇ ਮਾਰਗ ਤੇ ਚਲਾਉਣਾ ਹੈ। ਗੱਲਬਾਤ ਦੌਰਾਨ ਕੇਰਲਾ ਤੋਂ ਆਏ ਹੋਏ ਪ੍ਰਚਾਰਕ ਸਾਜਿਤ ਜੋਸਫ ਨੇ ਕਿਹਾ ਕਿ ਹਾਲਾਂਕਿ ਉਹਨਾਂ ਨੂੰ ਇੰਗਲਿਸ਼ ਔਰ ਪੰਜਾਬੀ ਭਾਸ਼ਾ ਦਾ ਗਿਆਨ ਨਹੀਂ ਹੈ, ਪਰ ਫਿਰ ਵੀ ਉਹਨਾਂ ਨੇ ਟਰਾਂਸਲੇਟਰ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਪ੍ਰਭੂ ਦੇ ਬਚਨਾਂ ਨਾਲ ਜੋੜਿਆ। ਇਸ ਮੌਕੇ ਚਰਚ ਕਮੇਟੀ ਦੇ ਪ੍ਰਧਾਨ ਜੌਨ ਮਸੀਹ ਰਣੀਆਂ ਦੇ ਇਲਾਵਾ ਐਡਵੋਕੇਟ ਰਕੇਸ਼ ਵਿਲੀਅਮ ਵੀ ਹਾਜ਼ਰ।
ਅਸੀਂ ਸੰਤਨੀ ਤਰੇਜਾ ਕੈਥੋਲਿਕ ਚਰਚ ਧਾਰੀਵਾਲ ਦੇ ਵਿੱਚ ਦੋ ਰਾਜ ਰੋਜ਼ਾ ਬਾਈਬਲ ਕਨਵੈਨਸ਼ਨ ਰੱਖਿਆ ਗਿਆ ਸੀ। ਇਹ ਸਿਰਫ ਹੀ ਸਿਰਫ ਸਾਡੇ ਪੈਰਿਸ਼ ਦੇ ਸੰਗਤ ਦੇ ਰੂਹਾਨੀ ਨਵੀਨੀਕਰਨ ਦੇ ਲਈ ਇਹ ਪ੍ਰੋਗਰਾਮ ਰੱਖੀ ਗਈ ਹੈ। ਇਹਦੀ ਅਗਵਾਈ ਕਰਨ ਵਾਸਤੇ ਪਵਿ- ਪਵਿੱਤਰ ਬਾਈਬਲ ਦੇ ਕਲਾਮ ਦੇ ਵਿੱਚੋਂ ਵਚਨ ਸੁਣਾਉਣ ਦੇ ਲਈ ਬ੍ਰਦਰ ਸਜਿਤ ਜੋਸਫ ਪਹੁੰਚਿਆ ਅਤੇ ਲੋਕਾਂ ਨੂੰ ਆਪਣੇ ਵਚਨ ਦੇ ਰਾਹੀਂ ਨਿਹਾਲ ਕੀਤਾ ਤੇ ਬਹੁਤ ਸਾਰੇ ਲੋਕ ਵਚਨ ਸੁਣਨ ਦੇ ਰਾਹੀਂ ਚੰਗਿਆਈ ਵੀ ਹਾਸਲ ਕੀਤਾ ਹੈ ਤੇ ਉਸ ਪ੍ਰਭੂ ਦਾ ਜੋ ਵਰਦਾਨ ਹੈ, ਉਹਨੂੰ ਜਾਣ ਲਿਆ ਕਿ ਇਹ ਖੁਦਾ ਦਾ ਚੁਣੇ ਹੋਏ ਲੋਕ ਹਨ, ਖੁਦਾ ਦੇ ਕੋਲੋਂ ਆਪਣੇ ਬੇਟੇ ਦੇ ਮੌਤ ਅਤੇ ਜੀ ਉੱਠਣ ਦੇ ਰਾਹੀਂ ਪਵਿੱਤਰ ਕੀਤੇ ਹੋਏ ਇੱਕ ਜ- ਲੋਕ ਹਨ। ਤੇ ਇਸ ਲਈ ਤੁਹਾਨੂੰ ਪਿਆਰ ਕਰਨਾ ਚਾਹੀਦਾ, ਦਇਆ ਦਿਖਾਉਣਾ ਚਾਹੀਦਾ ਹੈ, ਸਹਨਸ਼ੀਲਤਾ ਆਪਣੇ ਜੀਵਨ ਦੇ ਵਿੱਚ ਧਾਰਨ ਕਰਨਾ ਚਾਹੀਦਾ ਹੈ। ਇਹ ਸਿੱਖਿਆ ਲੋਕ ਕਬੂਲ ਕੀਤਾ ਹੈ ਤੇ ਦੁਆ ਕੀਤਾ ਹੈ ਕਿ ਸਾਰੇ ਆਪਸ ਵਿੱਚ ਪਿਆਰ ਮੁਹੱਬਤ ਵਿੱਚ ਜੀਵਨ ਗੁਜ਼ਾਰਨ। ਸੋ ਖੁਦਾ ਸਾਰਿਆਂ ਨੂੰ ਬਰਕਤ ਦੇਵੇ ਤੇ ਜੋ ਕੁਝ ਸਿੱਖਿਆ ਹੈ, ਉਹਦੇ ਅਨੁਸਾਰ ਚੱਲਣ ਦੇ ਲਈ ਪਵਿੱਤਰ ਆਤਮਾ ਇਹਨਾਂ ਨੂੰ ਵਰਦਾਨ ਦੇਵੇ। ਆਮੀਨ।
ਸਾਡੇ ਬਹੁਤ ਹੀ ਸਤਿਕਾਰਯੋਗ ਫਾਦਰ ਜੋਸ਼ ਪਡਿਆਟੀ, ਜੋ ਸਾਡੇ ਡੀਨ ਫਾਦਰ ਤੇ ਪੈਰਿਸ਼ ਪ੍ਰੀਸਟ ਸੰਤਨੀ ਤਰੇਜਾ ਕੈਥੋਲਿਕ ਚਰਚ ਨੇ, ਉਹਨਾਂ ਦੀ ਯੋਗ ਅਗਵਾਈ ਦੇ ਹੇਠ ਪਿਛਲੇ ਦੋ ਦਿਨ ਤੋਂ ਇੱਕ ਬਹੁਤ ਵੱਡਾ ਮਸੀਹ ਸੰਮੇਲਨ ਚੱਲ ਰਿਹਾ, ਜਿਸ ਦੇ ਵਿੱਚ ਮੁੱਖ ਪ੍ਰਚਾਰਕ ਬ੍ਰਦਰ ਸਾਜਿਦ ਜੋਸਫ ਜੀ, ਜੋ ਕਿ ਇੱਕ ਵਿਸ਼ਵ ਪੱਧਰ ਦੇ ਬਹੁਤ ਵੱਡੇ ਪ੍ਰਚਾਰਕ ਨੇ, ਉਹਨਾਂ ਨੇ ਆ ਕੇ ਦੋ ਦਿਨ ਇੱਥੇ ਹਜ਼ਾਰਾਂ ਦੇ ਹਿਸਾਬ ਨਾਲ ਪਹੁੰਚੀ ਹੋਈ ਸੰਗਤਾਂ ਨੂੰ ਪਵਿੱਤਰ ਕਲਾਮ ਦੇ ਵਿੱਚੋਂ ਵਚਨ ਸੁਣਾਇਆ।
ਤੇ ਉਹਨਾਂ ਦੇ ਦੁਆਰਾ ਪਵਿੱਤਰ ਆਤਮਾ ਦੀ ਅਗਵਾਈ ਹੇਠ ਬਹੁਤ ਸਾਰੇ ਲੋਕ ਆਪਣੇ ਰੋਗਾਂ ਤੋਂ ਉਹਨਾਂ ਨੇ ਨਿਜਾਤ ਪਾਈ। ਮੈਂ ਇਸ ਸਾਰੇ ਪ੍ਰਬੰਧ ਦੇ ਲਈ ਆਪਣੇ ਮਾਣਯੋਗ ਫਾਦਰ ਜੋਸ਼ ਪਡਿਆਟੀ ਜੀ ਦਾ, ਸਾਰੀਆਂ ਹੀ ਆਪਣੀਆਂ ਚਰਚ ਦੀਆਂ ਕਮੇਟੀਆਂ ਦਾ ਤੇ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਨਾਲ ਹੀ ਆਸ ਕਰਦਾ ਕਿ ਜਿਹੜੀ ਅਗਲੇ ਮਹੀਨੇ ਤਿੰਨ ਰੋਜ਼ਾ ਸਾਡੀ ਜਿਹੜੀ ਪਵਿੱਤਰ ਕਨਵੈਨਸ਼ਨ ਹੋਏਗੀ, ਉਹਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਬਹੁਤ ਵੱਡੇ ਜੋਸ਼ ਦੇ ਨਾਲ ਹੁੰਮ ਹੁਮਾ ਕੇ ਪਹੁੰਚਣਗੀਆਂ।
ਸਰ, ਕੇਰਲਾ ਦੇ ਵਾਇਨਾਡ ਵਿੱਚ ਚਾਰ ਪਿੰਡ ਹੀ ਰੁੜ ਗਏ, ਜਿਹਦੇ ਵਿੱਚ ਪੰਜ ਸੌ ਦੇ ਕਰੀਬ ਲੋਕਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ ਔਰ ਅਨੇਕਾਂ ਲੋਕ ਲਾਪਤਾ ਨੇ। ਇਸ ਆਈ ਹੋਈ ਕੁਦਰਤੀ ਆਪਦਾ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਵੇਖੋ, ਜਦੋਂ ਬਾਰਿਸ਼ ਦੇ ਦਿਨ ਹੁੰਦੇ ਆ, ਹਰ ਜਗ੍ਹਾ, ਨਾ ਸਿਰਫ ਭਾਰਤ ਦੇ ਵਿੱਚ ਬਲਕਿ ਪੂਰੇ ਸੰਸਾਰ ਦੇ ਵਿੱਚ ਬਹੁਤ ਵੱਡੇ ਹਾਦਸੇ ਹੁੰਦੇ ਨੇ, ਜਿਹਦੇ ਵਿੱਚ ਬਹੁਤ ਸਾਰੀਆਂ ਕੀਮਤੀ ਜਾਨਾਂ ਜਿਹੜੀਆਂ ਉਹ ਅਸੀਂ ਗਵਾ ਬੈਠਦੇ ਹਾਂ। ਤੇ ਕੈਥੋਲਿਕ ਚਰਚ ਨੇ ਜੋ ਕੇਰਲਾ ਦੇ ਵਿੱਚ ਲੈਂਡਸਲਾਈਡ ਹੋਣ ਦੇ ਨਾਲ ਬਹੁਤ ਵੱਡੇ ਪੱਧਰ ਤੇ ਜਾਨੀ, ਮਾਲੀ ਤੇ ਆਰਥਿਕ ਨੁਕਸਾਨ ਹੋਇਆ, ਕੈਥੋਲਿਕ ਚਰਚ ਨੇ ਉੱਥੇ ਬਹੁਤ ਵੱਡੇ ਉਪਰਾਲੇ ਕੀਤੇ ਨੇ। ਉਹ ਵੱਖਰੀ ਗੱਲ ਆ ਕਿ ਕੈਥੋਲਿਕ ਚਰਚ ਸੇਵਾ ਕਰਦਾ, ਪਰ ਉਹਨੂੰ ਪ੍ਰਿੰਟ ਮੀਡੀਆ ਜਾਂ ਸੋਸ਼ਲ ਮੀਡੀਆ ਤੇ ਉਹਨੂੰ ਪ੍ਰਮੋਟ ਨਹੀਂ ਕਰਦਾ, ਕਿਉਂਕਿ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਮੰਨਣ ਵਾਲੇ ਲੋਕ ਆ। ਉਹਨਾਂ ਦਾ ਸੰਦੇਸ਼ ਆ ਕਿ ਤੁਸੀਂ ਨਿਰੰਤਰ ਮਨੁੱਖਤਾ ਦੀ ਸੇਵਾ ਕਰਦੇ ਰਹੋ। ਜਿੰਨੇ ਵੀ ਲੋਕ ਉੱਥੇ ਆਪਣੀਆਂ ਜਾਨਾਂ ਗਵਾ ਚੁੱਕੇ ਨੇ, ਮੈਂ ਪ੍ਰਭੂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਉਹਨਾਂ ਸਾਰਿਆਂ ਨੂੰ ਪ੍ਰਭੂ ਆਪਣੇ ਚਰਨਾਂ 'ਚ ਨਿਵਾਸ ਦੇਣ ਤੇ ਜੋ ਪਿੱਛੇ ਉਹਨਾਂ ਦੇ ਪਰਿਵਾਰ ਨੇ ਉਹਨਾਂ ਨੂੰ ਪ੍ਰਭੂ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਤੇ ਸਰਕਾਰ ਜਿਹੜੀ ਉੱਥੋਂ ਦੀ ਆ ਜਾਂ ਸੈਂਟਰ ਸਰਕਾਰ ਆ, ਬਹੁਤ ਵੱਡੇ ਪੱਧਰ ਤੇ ਉਹਨਾਂ ਦੀ ਮਦਦ ਕਰ ਰਹੀ ਆ ਤਾਂ ਕਿ ਆਮ ਜਨ ਜੀਵਨ ਜਿਹੜਾ ਵਾ ਉਹਨੂੰ ਸੁਚਾਰੂ ਢੰਗ ਦੇ ਨਾਲ ਫੇਰ ਚਲਾਇਆ ਜਾ ਸਕੇ।
Uh, my name is Sajid Joseph. I'm a Catholic evangelist. So I came here uh, two days back and we had a very good uh, sessions in uh, uh, Punjab, different districts. So I travel across the world as a Catholic evangelist. This is not the first time I'm coming in Punjab. I, I had uh, meetings, retreats, couple of times here. Again, I'm coming back here in on September. So I'm a Catholic evangelist, mainly focus on the uh, finished work of Jesus. I had an encounter with the Lord for forty-two hours. Through that, I'm mostly focusing on the finished work of Jesus. When Jesus died on the cross, what did Jesus accomplish on the cross? Why Jesus said it is finished? That's the main thing we are explaining more. And uh, we had an encounter of forty-two hours with the Lord that made us to uh, preach more on the finished work of Jesus. And it is the last word of Jesus, tetelestai. Tetelestai is a Greek word which means it is finished. T E T E L E S T A I. Tetelestai is a Greek word which means it is finished. This is the last word Jesus uttered on the cross. Finally, then he bowed his head and gave up his spirit to the Father.
Yeah, uh, in Kerala, Wayanad, uh, many people die.
Kerala, yeah, as we all know, Kerala, we had a um, raining season and we are ex- uh, we are having rain more than we expect. So that uh, our lands were uh, lands were unable to bear that much water. So we had landslide, and uh, the saddest thing is many got died, more than four, four hundred people died, and government is working on it, and uh, we are helping from our side. Catholic Church is doing doing tremendous job there to uh, bring back people into the life.
Thank you.
Yeah.
ਸੰਤਨੀ ਤਰੇਜਾ ਕੈਥੋਲਿਕ ਚਰਚ ਵਿਖੇ ਮਾਨਯੋਗ ਫਾਦਰ ਜੋਸ ਪ੍ਰਿਆਟੀ, ਜੋ ਇੱਥੇ ਸਾਡੇ ਡੀਨ ਨੇ ਤੇ ਧਾਰਮਿਕ ਜਰਨੈਲ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਦੋ ਰੋਜ਼ਾ ਪਵਿੱਤਰ ਬਾਈਬਲ ਕਨਵੈਨਸ਼ਨ ਰੱਖੀ ਗਈ ਸੀ ਤੇ ਬ੍ਰਦਰ ਸਾਜਿਦ ਜੋਸਫ ਜਿਹੜੇ ਨੇ ਉਹ ਮੁੱਖ ਪ੍ਰਚਾਰਕ ਸਨ। ਔਰ ਕੱਲ੍ਹ ਤੇ ਅੱਜ ਪ੍ਰਭੂ ਨੇ ਉਹਨਾਂ ਦੇ ਦੁਆਰਾ ਬਹੁਤ ਸਾਰਾ ਕੰਮ ਜਿਹੜਾ ਵਾ ਕੀਤਾ ਵਾ। ਵੱਖ-ਵੱਖ ਕਲੀਸਿਆਂ ਦੇ ਲੋਕ ਜਿਹੜੇ ਗਿਰਜਾ ਘਰ ਦੇ ਵਿੱਚ ਆਏ ਸੀ ਔਰ ਉਹਨਾਂ ਨੇ ਆਪਣੀਆਂ ਵੱਖ-ਵੱਖ ਬਿਮਾਰੀਆਂ ਤੋਂ ਪ੍ਰਭੂ ਦੇ ਆਸ਼ੀਸ਼ ਦੇ ਨਾਲ ਸ਼ਿਫਾ ਪਾਈ ਆ ਔਰ ਬਹੁਤ ਸਾਰੇ ਲੋਕਾਂ ਨੂੰ ਬੱਚੇ ਦਾ ਵਰਦਾਨ ਇੱਥੇ ਮਿਲਿਆ ਵਾ। ਬਹੁਤ ਸਾਰੇ ਲੋਕੀ ਜਿਹੜੇ ਆ ਉਹਨਾਂ ਦੀਆਂ ਰਸੌਲੀਆਂ ਜਿਹੜੀਆਂ ਨੇ ਠੀਕ ਹੋਈਆਂ ਨੇ ਔਰ ਇੱਕ ਸਾਡੀ ਭੈਣ ਜਿਹੜੀ ਚੱਲ ਨਹੀਂ ਸੀ ਚੱਲ ਸਕਦੀ, ਉਹਨੂੰ ਵੀ ਪ੍ਰਭੂ ਨੇ ਇਸ ਯੋਗ ਬਣਾਇਆ ਵਾ। ਇਸ ਤਰੀਕੇ ਦੇ ਨਾਲ ਵੱਖ-ਵੱਖ ਜਿਹੜੇ ਲੋਕ ਸ਼ੈਤਾਨੀ ਬੰਧਨਾਂ ਦੇ ਵਿੱਚ ਜਕੜੇ ਸੀਗੇ, ਉਹਨਾਂ ਨੂੰ ਵੀ ਪ੍ਰਭੂ ਨੇ ਅੱਜ ਤੇ ਕੱਲ੍ਹ ਦੋ ਦਿਨਾਂ ਦੇ ਵਿੱਚ ਅ, ਮੁਕਤ ਕੀਤਾ ਵਾ। ਔਰ ਇਹ ਸਤੰਬਰ ਦੇ ਵਿੱਚ ਸੰਤਨੀ ਤਰੇਜਾ ਦੀ ਈਦ ਤੋਂ ਪਹਿਲਾਂ, ਜਿਸ ਦੇ ਨਾਂ ਦੇ ਉੱਤੇ ਇੱਥੇ ਸਕੂਲ ਵਾ ਤੇ ਚਰਚ ਵਾ, ਤਿੰਨ ਰੋਜ਼ਾ ਵੱਡੀ ਕਨਵੈਨਸ਼ਨ ਹੋ ਰਹੀ ਆ। ਅਸੀਂ ਆਸ ਕਰਦੇ ਹਾਂ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉਸ ਕਨਵੈਨਸ਼ਨ ਦੇ ਵਿੱਚ ਆਉਣਗੇ ਔਰ ਬ੍ਰਦਰ ਜੀ ਉੱਥੇ ਮੁੱਖ ਪ੍ਰਚਾਰਕ ਹੋਣਗੇ।
ਦਿੱਤੀ ਗਿਆ ਜੀ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਅੱਜ ਸੰਤਨੀ ਤਰੇਜ਼ਾ ਗਿਰਜਾ ਘਰ ਦੇ ਵਿੱਚ ਕੱਲ੍ਹ ਨਾਈਟ ਵੀ ਕਾਫੀ ਜਾਗਰਣ ਚੱਲਿਆ ਇੱਥੇ ਤੇ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਜਾਗਰਣ ਚੱਲ ਰਿਹਾ ਸੀ, ਪ੍ਰਾਰਥਨਾ ਚੱਲ ਰਹੀ ਸੀ। ਉਹਦੇ ਵਿੱਚ ਸਾਡੇ ਸਤਿਕਾਰਯੋਗ ਫਾਦਰ ਜੋਸ ਪਟਿਆਟੀ ਜੀ ਨੇ ਅਗਵਾਈ ਹੇਠ ਬ੍ਰਦਰ ਸਿਜੋ ਜੋਸਫ ਜੀ, ਜੋ ਨੈਸ਼ਨਲ ਪ੍ਰੀਚਰ ਨੇ, ਉਹਨਾਂ ਨੂੰ ਪੰਜਾਬ ਵਿੱਚ ਫਸਟ ਟਾਈਮ ਕਨਵੈਨਸ਼ਨ ਕਰਨ ਦਾ ਮੌਕਾ ਮਿਲਿਆ ਹੈ। ਉਹਨਾਂ ਦੁਆਰਾ ਬਹੁਤ ਸਾਰੀਆਂ ਰੂਹਾਂ ਨੇ, ਜੋ ਨੌਜਵਾਨ ਸਾਡੇ ਭੈਣ ਭਰਾ ਨਸ਼ੇ ਦੇ ਵਿੱਚ ਸੀ ਜਾਂ ਕਿਸੇ ਸ਼ੈਤਾਨ ਦੇ ਜਕੜੇ ਸੀ, ਅੱਜ ਉਹਨਾਂ ਨੇ ਬਹੁਤ ਸਾਰੀ ਰਿਹਾਈ ਪਾਈ ਹੈ। ਤੇ ਅਸੀਂ ਇਸ ਲਈ ਸਤਿਕਾਰਯੋਗ ਫਾਦਰ ਜੀ ਦਾ ਅਤੇ ਬ੍ਰਦਰ ਸਿਜੋ ਜੋਸਫ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਗੁਰਦਾਸਪੁਰ ਜ਼ਿਲ੍ਹੇ 'ਚ ਆ ਕੇ ਇੱਕ ਜਾਗਰੂਕਤੀ ਕੀਤੀ ਹੈ। ਸਾਡੇ ਜੋ ਨੌਜਵਾਨ ਭੈਣ ਭਰਾ ਨੇ, ਉਹਨਾਂ ਨੇ ਉਹਨਾਂ ਲਈ ਪ੍ਰਾਰਥਨਾ ਕੀਤੀ ਹੈ ਕਿ ਖੁਦਾ ਇਹਨਾਂ ਨੂੰ ਨਸ਼ੇ ਤੋਂ ਆਜ਼ਾਦ ਕਰੇ ਅਤੇ ਜੋ ਬੇਰੁਜ਼ਗਾਰ ਨੇ ਉਹਨਾਂ ਲਈ ਕੰਮ ਦੇ ਕਾਜ ਦੇ ਲਈ ਪ੍ਰਾਰਥਨਾ ਕੀਤੀ ਹੈ।
ਹੁਣ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਟੋਮੈਟਿਕ ਜਦੋਂ ਧਾਰਮਿਕ ਸੰਮੇਲਨ ਹੋਣਗੇ ਤੇ ਜੋ ਸਾਡੇ ਨੌਜਵਾਨ ਨੇ, ਉਹਨਾਂ 'ਚ ਜਾਗਰੂਕਤੀ ਆਏਗੀ, ਉਹਨਾਂ 'ਚ ਹੋਏ ਜੋਸ਼ ਹੋਏਗਾ ਕਿ ਅਸੀਂ ਰੱਬ ਦੇ ਨਾਲ ਜੁੜੀਏ। ਜਦੋਂ ਅਸੀਂ ਪਰਮਾਤਮਾ ਤੋਂ ਦੂਰ ਰਹਿੰਦੇ ਹਾਂ, ਆਟੋਮੈਟਿਕ ਜੋ ਚੀਜ਼ਾਂ ਸਾਡੇ ਤੇ ਹੁੰਦੀਆਂ ਨੇ, ਜਿੱਦਾਂ ਨਸ਼ਾ ਹੋ ਗਿਆ, ਉਹ ਸਾਡੇ ਤੇ ਹੈਵੀ ਹੁੰਦਾ ਹੈ ਤੇ ਜੋ ਅਸੀਂ ਨਸ਼ੇ ਦੇ ਨਾਲ ਜੋ ਵੀ ਕਰਦੇ ਹਾਂ, ਉਹ ਮਨੁੱਖ ਨੂੰ ਪਤਾ ਨਹੀਂ ਹੁੰਦਾ ਉਹ ਕੀ ਕਰ ਰਿਹਾ ਹੈ। ਜੇਕਰ ਅਸੀਂ ਪਰਮਾਤਮਾ ਦੇ ਨਾਲ ਆਪਣਾ ਤਾਲਮੇਲ ਬਣਾ ਕੇ ਰੱਖਾਂਗੇ ਤੇ ਸੱਚਮੁੱਚ ਅਸੀਂ ਸਾਡੀ ਰੂਹ ਜੋ ਜੀਵਨ ਹੈ, ਉਹ ਬਚਾਇਆ ਜਾ ਸਕਦਾ ਹੈ। ਇਸ ਲਈ ਮੈਂ ਸਾਰੇ ਹੀ ਧਾਰਮਿਕ ਸੰਮੇਲਨਾਂ ਦੇ ਅੱਗੇ ਬੇਨਤੀ ਕਰਦਾ ਹਾਂ ਕਿ ਤੁਸੀਂ ਵੱਧ ਤੋਂ ਵੱਧ ਮਸੀਹ ਦਾ ਪ੍ਰਚਾਰ ਜਿੰਨੇ ਵੀ ਸਾਡੇ ਪ੍ਰੀਚਰ ਨੇ ਗੁਰਦਾਸਪੁਰ ਜ਼ਿਲ੍ਹੇ 'ਚ ਕਰੋ, ਤਾਂ ਕਿ ਆਉਣ ਵਾਲੇ ਟਾਈਮ 'ਚ ਜੋ ਸਾਡੇ ਨੌਜਵਾਨ ਭੈਣ ਭਰਾ ਨਸ਼ੇ ਦੇ ਵਿੱਚ ਨੇ, ਉਹ ਆਜ਼ਾਦ ਹੋ ਸਕਣ।